ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅਸੀਂ ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਵਿਖੇ, ਜਿੱਥੇ ਕਿ ਅਕਸਰ ਹੀ ਬਹੁਤ ਹੀ ਚਹਿਲ ਪਹਿਲ ਰਹਿੰਦੀ ਹੈ, ਪਰੰਤੂ ਆਵਾਜਾਈ ਵਿੱਚ ਅ, ਅਕਸਰ ਹੀ ਰੁਕਾਵਟ ਪੈਣ ਕਾਰਨ ਜਿਹੜਾ ਇੱਥੇ ਲੋਕਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਰਾਹਗੀਰਾਂ ਨੂੰ ਭਾਰੀ ਮੁਸ਼ਕਲ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਕਿ ਪੁਲਿਸ ਤੇ ਸਿਵਲ ਪ੍ਰਸ਼ਾਸਨ ਇਸ ਆਵਾਜਾਈ ਦੀ ਸਮੱਸਿਆ ਅੱਗੇ ਬੇਵਸ ਹੋਇਆ ਅ, ਨਜ਼ਰ ਆ ਰਿਹਾ ਹੈ। ਆਓ ਇਸ ਸੰਬੰਧੀ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਨਾਲ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਗੱਲ ਜੀ ਅ, ਭਾਜੀ, ਇਹ ਜਿਹੜਾ ਸਮੱਸਿਆ ਆ ਰਹੀ ਆ ਆਵਾਜਾਈ ਦੀ, ਵੇਖਿਆ ਗਿਆ ਕਿ ਲੋਕਾਂ ਨੂੰ ਬਹੁਤ ਬਹੁਤ ਲੰਮਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਲੰਘਣ ਵਾਸਤੇ, ਕੀ ਕਹਿਣਾ ਚਾਹੋਗੇ ਇਸ ਸੰਬੰਧੀ ਤੁਸੀਂ?
ਹਾਂਜੀ ਭਾਜੀ, ਇੱਥੇ ਵੇਖੋ ਟ੍ਰੈਫਿਕ ਦਾ ਕੋਈ ਹਾਲ ਨਹੀਂ ਹੈਗਾ, ਕਾਫੀ ਸਾਲਾਂ ਤੋਂ ਇਹ ਦਿੱਕਤ ਆ ਰਹੀ ਆ। ਇੱਕ ਤੇ ਇਹਨਾਂ ਨੇ ਬੈਰੀਕੇਡ ਲਾਏ ਹੋਏ ਆ ਕਿ ਜਿਹੜਾ ਟ੍ਰੈਫਿਕ ਦੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਆ। ਦੂਜੇ ਨੰਬਰ ਦੇ ਤੇ ਮੁਲਾਜ਼ਮ ਜੇ ਹੈਗੇ ਆ, ਉਹ ਚੰਗੀ ਤਰ੍ਹਾਂ ਆਪਣੀ ਡਿਊਟੀ ਨਹੀਂ ਨਿਭਾ ਰਹੇ। ਜੇ ਉਹਨਾਂ ਨੂੰ ਆਖੀਦਾ ਵਾ ਤੇ ਉਹ ਆਂਦੇ ਆ ਕਿ ਸਾਡੇ ਕੋਈ ਵੱਸ ਦੀ ਗੱਲ ਨਹੀਂ ਆ। ਜੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਜਾਵੇ ਤੇ ਉਹਨਾਂ ਦਾ ਵੀ ਕੋਈ ਅੱਗੋਂ ਕੋਈ ਸੁਰ ਜਵਾਬ ਨਹੀਂ ਹੈਗਾ। ਉਹਨਾਂ ਨੂੰ ਡੇਲੀ ਖਬਰਾਂ ਇੱਥੇ ਲੱਗ ਰਹੀਆਂ ਭਿੱਖੀਵਿੰਡ ਚੌਂਕ ਦੀਆਂ, ਪਰ ਉਹਨਾਂ ਨੇ ਕੋਈ ਗੱਲ ਅਸਰ ਨਹੀਂ ਉਹਨਾਂ ਨੂੰ ਇਹ ਚੀਜ਼ ਦੀ ਹੋ ਰਹੀ ਕਿ ਇੱਥੇ ਲੋਕ ਪਰੇਸ਼ਾਨ ਹੋ ਰਹੇ ਆ।
ਹਾਂਜੀ
ਕਈਆਂ ਨੇ ਮੰਨ ਲਓ ਆਪਣੇ ਕੋਈ ਡਿਊਟੀ ਜਾਣਾ ਵਾ, ਕਿਸੇ ਨੇ ਕੋਈ ਪੇਪਰ ਆ, ਕੋਈ ਐਮਰਜੈਂਸੀ।
ਕੋਈ ਐਮਰਜੈਂਸੀ ਕੋਈ ਐਮਰਜੈਂਸੀ ਪੈ ਜਾਂਦੀ ਕਿਸੇ ਵੇਲੇ।
ਇੱਥੇ ਭਾਜੀ ਅਸੀਂ ਇੱਥੇ ਰੋਜ਼ ਵੇਖੀਦਾ ਐਂਬੂਲੈਂਸ ਟ੍ਰੈਫਿਕ ਵਿੱਚ ਫਸੀ ਹੁੰਦੀ ਆ ਕਿ ਜਿਹੜਾ ਮੰਨ ਲਓ ਕੋਈ ਪੇਸ਼ੈਂਟ ਸੀਰੀਅਸ ਹੋਵੇ, ਉਹ ਤੇ ਇੱਕ ਤਰ੍ਹਾਂ ਕੰਡੀਸ਼ਨ ਪਹਿਲਾਂ ਵੀ ਖਰਾਬ ਆ ਤੇ ਟ੍ਰੈਫਿਕ 'ਚ ਨਹੀਂ ਨਿਕਲੂਗਾ, ਉਹ ਪਹਿਲਾਂ ਹੀ ਇੱਥੇ ਮਰ ਜਾਊਗਾ। ਉਹਦੀ ਕੌਣ ਰੱਖਿਆ ਕੌਣ ਕਰੂਗਾ? ਇਹ ਤੇ ਪੁਲਿਸ ਵਾਲਿਆਂ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਦੂਜੇ ਨੰਬਰ ਤੇ ਭਾਜੀ, ਇਹ ਚਾਰੇ ਸੜਕਾਂ ਤੇ ਵੇਖੋ ਲੱਗੇ ਹੋਏ ਆ ਟ੍ਰੈਫਿਕ ਲਾਈਟਾਂ 'ਚ ਲੱਗਣੀਆਂ, ਕੈਮਰੇ ਲੱਗਣੇ ਆ, ਇਹਦਾ ਕੋਈ ਸੋਲੂਸ਼ਨ ਨਹੀਂ ਕਰ ਰਹੇ। ਇਹ ਕਈ ਸਾਲਾਂ ਤੋਂ ਇਹੀ ਕੰਮ ਹੈ, ਕੁਝ ਮਹੀਨਿਆਂ ਤੋਂ ਮਤਲਬ ਇਹੀ ਰੁਕਿਆ ਪਿਆ ਕੰਮ ਕਿ ਇਹਦਾ ਕੋਈ ਸੋਲੂਸ਼ਨ ਕਰਨਾ ਕਿ ਲੋਕੀ ਪਰੇਸ਼ਾਨ ਨਾ ਹੋਣ, ਜਾਂ ਬਾਕੀ ਉਹ ਉੱਚ ਅਧਿਕਾਰੀ ਉਹਨਾਂ ਨੂੰ ਕਹਿਣ ਕਿ ਇੱਥੇ ਪੁਲਿਸ ਮੁਲਾਜ਼ਮ ਵੱਧ ਤੋਂ ਵੱਧ ਡਿਊਟੀ ਦਿੱਤੀ ਜਾਵੇ ਕਿ ਜਿਹੜੀ ਟ੍ਰੈਫਿਕ ਨਾ ਲੱਗੇ। ਹਾਂਜੀ ਭਾਜੀ, ਰੇਹੜੀਆਂ ਦੀ ਬਹੁਤ ਜ਼ਿਆਦਾ ਸਮੱਸਿਆ ਵਾ, ਕਾਫੀ ਸਾਲਾਂ ਤੋਂ ਇਹ ਸਮੱਸਿਆ ਆ ਰਹੀ ਆ। ਹੁਣ ਦੇਖੋ ਕਿ ਇਹ ਕਮੇਟੀ ਘਰ ਦਾ ਇਹ ਚੀਜ਼ ਦਾ ਇਹਨੂੰ ਐਕਸ਼ਨ ਲੈਣਾ ਚਾਹੀਦਾ ਵਾ ਕਿ ਚਲੋ ਰੇਹੜੀਆਂ ਨੂੰ ਪਿੱਛੇ ਕੀਤਾ ਜਾਵੇ, ਕਿਉਂਕਿ ਦੇਖੋ ਕੋਈ ਗੱਡੀ ਵਾਲਾ ਵਾ, ਪਾਰਕਿੰਗ ਜਗ੍ਹਾ ਵਿੱਚ ਉਹ ਰੇਹੜੀਆਂ ਨੇ ਲੱਗੇ ਆ। ਦੂਜੇ ਨੰਬਰ ਤੇ ਦੇਖੋ ਨੇ ਕੋਈ ਗੱਡੀ ਲੱਗ ਜਾਂਦੀ ਆ, ਇਹ ਤੇ ਫੋਟੋ ਖਿੱਚ ਕੇ ਚਲਾਨ ਕਰੀ ਜਾਂਦੇ ਪਏ ਆ। ਕਿ ਕੋਈ ਇੱਥੇ ਜਾਂ ਪਾਰਕਿੰਗ ਦੀ ਕੋਈ ਪਾਰਕਿੰਗ ਦੀ ਸਹੂਲਤ ਬਣਾਈ ਦਿੱਤੀ ਜਾਵੇ ਭਿੱਖੀਵਿੰਡ ਵਿੱਚ ਕਿ ਜਿਹੜੇ ਲੋਕੀ ਵੀ ਨਾ ਪਰੇਸ਼ਾਨ ਹੋਣ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਇਹ ਸਮੱਸਿਆ ਪੇਸ਼ ਆ ਰਹੀ ਹੈ ਜਿਹੜੀ?
ਭਾਈ, ਸਮੱਸਿਆ ਇਹ ਹੈ ਵੀ ਤੁਸੀਂ ਵੇਖੋ, ਸਾਡੀ ਉਹ ਦੁਕਾਨ ਹੈਗੀ ਆ, ਇੱਥੇ ਜਦੋਂ ਜਾਮ 'ਚ ਕੋਈ ਫਸ ਜਾਂਦਾ ਨਾ, ਕਮ ਸੇ ਕਮ ਉੱਥੋਂ ਆ ਮੇਰਾ ਪੰਜ ਸੌ ਮੀਟਰ ਆਉਂਦੇ ਵੀਹ ਵੀਹ ਮਿੰਟ ਲੱਗ ਜਾਂਦੇ ਨੇ।
ਇਹ ਤੇ ਫਿਰ ਬਹੁਤ ਸਮੇਂ ਦੀ ਖਰਾਬੀ ਹੁੰਦੀ।
ਐਮਰਜੈਂਸੀ ਆ ਲੱਗ ਜੇ ਕਿਸੇ ਨੂੰ, ਮੰਨ ਲਓ ਅੱਜ ਕੱਲ੍ਹ ਤੁਹਾਨੂੰ ਪਤਾ ਹਰ ਕੋਈ ਪੇਸ਼ੈਂਟ ਹੈਗਾ, ਐਮਰਜੈਂਸੀ ਲੱਗ ਜੇ ਕਿਸੇ ਨੂੰ, ਤੁਹਾਨੂੰ ਇੱਥੋਂ ਛੇਤੀ ਰਾਹ ਨਹੀਂ ਮਿਲਣਾ। ਤੁਹਾਨੂੰ ਉੱਥੋਂ ਇੱਥੇ ਅੱਧਾ ਕਿਲੋਮੀਟਰ ਆਉਣ ਤੱਕ ਕਮ ਸੇ ਕਮ ਅੱਧਾ ਘੰਟਾ ਲੱਗਣਾ ਤੇ ਅੱਧੇ ਘੰਟੇ ਪਤਾ ਮਰੀਜ਼ ਪੂਰੇ ਭਰ ਜਾਂਦਾ।
ਠੀਕ ਹੈ ਨਾ? ਤੇ ਜਦ ਕਿ ਗੱਡੀ ਦੀ ਆਪਣੀ ਹੋਵੇ ਤੇ ਅੱਧੇ ਘੰਟੇ 'ਚ ਬੰਦਾ ਅੰਮ੍ਰਿਤਸਰ ਪਹੁੰਚ ਜਾਂਦਾ। ਆਹ ਸਮੱਸਿਆ ਜੇ ਭਿੱਖੀਵਿੰਡ ਦੀ।
ਕੀ ਹੱਲ ਹੋਣਾ ਚਾਹੀਦਾ, ਤੁਸੀਂ ਕੀ ਸੋਚਦੇ?
ਇਹਦਾ ਹੱਲ ਭਾਜੀ ਦੱਸੋ, ਇਹ ਤੇ ਸਰਕਾਰਾਂ ਨੂੰ ਚਾਹੀਦਾ, ਪੁਲਿਸ ਵਾਲਿਆਂ ਨੂੰ ਚਾਹੀਦਾ। ਉਹ ਬੈਰੀਕੇਡ ਲੱਗਿਆ, ਵੇਖੋ ਤੁਸੀਂ ਇੱਧਰ ਮਾਰੋ ਕੈਮਰਾ ਜਿਹੜਾ, ਇੱਧਰ ਕੈਮਰਾ ਮਾਰੋ ਮਗਰ, ਆ ਵੇਖੋ ਕੀ ਹਾਲ ਹੋਣ ਡਿਆ। ਉਹ ਟ੍ਰੈਫਿਕ ਤੇ ਕੰਟਰੋਲ ਥੋੜੀ ਹੈਗਾ।
ਇਹ ਜਿਸ ਤਰ੍ਹਾਂ ਕਿ ਰੇਹੜੀ ਮਾਰਕੀਟ ਬਣੀ ਹੁੰਦੀ ਆ,
ਰੇਹੜੀ ਭਾਜੀ ਅੱਗੇ ਦੁਕਾਨਾਂ ਮਤਲਬ ਮੰਨ ਲਓ ਅਠਾਰਾਂ ਫੁੱਟ ਦੁਕਾਨ ਹੈ, ਮਗਰ ਅਠਾਰਾਂ ਅਠਾਰਾਂ ਫੁੱਟ ਤੇ ਅੱਗੇ ਮੱਲੀਆਂ ਨਾਲ ਦੁਕਾਨਾਂ ਲਿਆ। ਇਹ ਵੀ ਨਜਾਇਜ਼ ਕਬਜ਼ਾ ਕਮੇਟੀ ਘਰ ਵਾਲੇ ਕਰਨ ਇਹਨਾਂ ਨੂੰ ਉੱਪਰ।
ਇਹਨਾਂ ਨਜਾਇਜ਼ ਕਬਜ਼ਾ ਬਹੁਤ ਜ਼ਿਆਦਾ,
ਆਹ ਵੇਖੋ ਰੇਹੜੀਆਂ ਲੱਗੀਆਂ, ਆਹ ਵੇਖੋ ਲੱਗੇ, ਆਹ ਵੇਖੋ ਸਾਰੇ, ਤੁਸੀਂ ਤੁਰੇ ਜਾਓ ਸਭ ਕੁਝ ਦਿਸ-
ਬੜੀ ਵੱਡੀ ਸਮੱਸਿਆ ਹੈ ਇਸ ਵੇਲੇ ਜਿਹੜੀ ਆ।
ਬੜੀ ਬਹੁਤ ਵੱਡੀ ਸਮੱਸਿਆ ਭਾਜੀ, ਇੱਕ ਦਿਨ ਦੀ ਨਹੀਂ, ਬੜੇ ਚਿਰ ਦੀ ਸਮੱਸਿਆ ਭਿੱਖੀਵਿੰਡ ਦੀ।
ਸਾਡੇ ਨਾਲ ਮੌਜੂਦ ਨੇ ਰੇਹੜੀ ਫੜੀ ਵਾਲੇ ਅ, ਅ, ਪ੍ਰਗਟ ਸਿੰਘ, ਉਹਨਾਂ ਨੂੰ ਪੁੱਛਦੇ ਹਾਂ ਕਿ ਇਹ ਸਮੱਸਿਆ ਕਿਵੇਂ ਹੱਲ ਹੋ ਸਕਦੀ ਹੈ। ਪ੍ਰਗਟ ਸਿੰਘ ਜੀ, ਅ, ਰੇਹੜੀ ਵਾਲਿਆਂ ਨੂੰ ਕਿਹਾ ਜਾ ਰਿਹਾ ਕਿ ਇਹ ਰੇਹੜੀ ਫੜੀ ਵਾਲਿਆਂ ਨੇ ਜਿਹੜਾ ਆਵਾਜਾਈ ਦੇ ਵਿੱਚ ਵਿਘਨ ਪਾਇਆ, ਤੁਹਾਨੂੰ ਕੀ ਲੱਗਦਾ ਇਹ ਸਮੱਸਿਆ ਕਿਵੇਂ ਹੱਲ ਹੋਣੀ ਚਾਹੀਦੀ ਹੈ?
ਇਹ ਸਰ ਜੀ ਏਦਾਂ ਹੋਣਾ ਚਾਹੀਦਾ ਵੀ ਜਿਹੜੇ ਦੁਕਾਨਾਂ ਵਾਲੇ ਆ, ਇਹਨਾਂ ਸੁਧਾਰ ਹੋਣਾ ਚਾਹੀਦਾ। ਜਿਹੜੇ ਦੁਕਾਨ ਛੇ ਫੁੱਟ ਦੁਕਾਨਾਂ ਹੈ, ਬਾਰਾਂ ਬਾਰਾਂ ਫੁੱਟ ਤੋਂ ਮੁੱਠਾ ਮਲ ਕੇ ਬੈਠੇ ਆ। ਬਾਰਾਂ ਬਾਰਾਂ ਫੁੱਟ ਦੁਕਾਨ ਰੇਹੜੀ ਜਿਹੜੀ ਲੱਗੀ ਉਹ ਸੜਕ ਤੇ ਲੱਗਣੀ ਹੈ, ਉਹ ਰੇਹੜੀ ਨੇ ਕਿੱਥੇ ਲਾਉਣਾ ਹੈ? ਉਹ ਸੜਕ ਤੇ ਲਾਉਣੀ ਹੈ। ਇਸ ਕਰਕੇ ਇਹ ਜਿਹੜਾ ਦੁਕਾਨਾਂ ਥੋੜਾ ਮਸਲਾ ਹੱਲ ਹੋਣਾ ਚਾਹੀਦਾ ਹੈ। ਜਿਹਨਾਂ ਜਿਹਨਾਂ ਥਾਂ ਪਾਉਂਦਾ ਉਹਨਾਂ ਨੂੰ ਜਿੱਦਾਂ ਬਾਕੀ ਖਾਲੀ ਹੋਣਾ ਚਾਹੀਦਾ, ਬਾਕੀ ਰੇਹੜੀਆਂ ਸੌਖੇ ਰਹਿਣ। ਸੜਕ ਵੀ ਵਿਹਲੇ ਹੋਵੇ ਤੇ ਰੇਹੜੀਆਂ ਵੀ ਵਿਚਾਰਾ ਰੋਟੀ ਖਾਣ। ਠੀਕ ਹੈ ਜੀ। ਹੁਣ ਜਿਹੜਾ ਉੱਠਦਾ ਹੈ ਰੇਹੜੀ ਫੜਦੇ ਆਣ ਕੇ ਆਣ ਕੇ ਆਖਦਾ ਰੇਹੜੀਆਂ ਲੱਗੀਆਂ ਜੀ, ਫਲਾਂ ਲੱਗਾ ਜੀ, ਟੈਕ ਬੜੀ ਆ, ਤੇ ਦੁਕਾਨ ਵਾਲੇ ਕੋਲ ਵੀ ਪੁੱਛਦਾ ਜਾ ਕੇ।
ਅੱਛਾ, ਦੁਕਾਨ ਵਾਲਿਆਂ ਦੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ?
ਨਜਾਇਜ਼ ਬਿਲਕੁਲ ਕਬਜ਼ੇ ਕੀਤੇ ਆ, ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਵੇਖੋ ਥਾਣੇ ਦਾ ਲੈਕ ਮਾਰੋ, ਸਾਰਾ ਥਾਣਾ ਕਬਜ਼ਾ ਕੀਤਾ ਜੇ। ਠੀਕ ਹੈ ਜੀ। ਇੱਧਰ ਵੇਖੋ, ਇੱਧਰ ਪਿਛਲੇ ਬੰਨੇ ਵੇਖ ਲਓ, ਇਹਦੇ ਖਾੜੇ ਰੋਡ ਚਲੇ ਜਿੱਥੇ ਮਰਜ਼ੀ ਚਲੇ ਜਾਓ, ਨਜਾਇਜ਼ ਕਬਜ਼ੇ ਹੋਏ ਬਹੁਤ ਜ਼ਿਆਦਾ।
ਇਹ ਹਾਂਜੀ, ਇਹ
ਲੈਂਟਰ ਪਾਏ ਲੋਕਾਂ ਨੇ, ਲੋਕਾਂ ਨੇ ਰੇਹੜੀ ਫੜਿਆ ਸ਼ਟਰ ਲਾਇਆ, ਇਹਨਾਂ ਲੋਕਾਂ ਨੇ ਰੇਹੜੀ ਫੜਿਆ ਕਬਜ਼ਾ ਕੀਤਾ ਹੈ। ਜਿਹਨਾਂ ਲੈਂਟਰ ਪਾਏ ਉਹਨਾਂ ਦਾ ਕਬਜ਼ਾ ਕੋਈ ਨਹੀਂ।
ਇਹ ਨਗਰ ਪੰਚਾਇਤ ਵੱਲੋਂ ਜੇਕਰ ਅ, ਰੇਹੜੀ ਫੜੀ ਵਾਲਿਆਂ ਨੂੰ ਜੇਕਰ ਜਗ੍ਹਾ ਦਿੱਤੀ ਜਾਂਦੀ ਆ, ਉਹਦੇ ਨਾਲ ਤੁਸੀਂ ਸਹਿਮਤ ਜੇ ਜੇ ਵੱਖਰੀ ਇੱਕ ਮਾਰਕੀਟ ਬਣਾ ਦਿੱਤੀ ਜਾਵੇ?
ਬਿਲਕੁਲ ਸਹਿਮਤ ਹੈ ਜੀ। ਅਸੀਂ ਤੇ ਇਹਨਾਂ ਨੂੰ ਬੜੀ ਵਾਰ ਕਹਿ ਚੁੱਕੇ ਆ ਕਿ ਸਾਨੂੰ ਬਲਾਕ ਜਗ੍ਹਾ ਦੇ ਦਿਓ ਜਾਂ ਹੋਰ ਕਿਸੇ ਬੰਦੇ ਜਗ੍ਹਾ, ਸਾਨੂੰ ਖੁੱਲੀ ਜਗ੍ਹਾ ਦੇ ਦਿਓ ਜਿੱਥੇ ਸਾਡਾ ਪੱਕਾ ਰਿਕਾਰਡ ਬਣ ਜਾਵੇ, ਪੱਕੇ ਜੁਗਾੜ ਬਣ ਜਾਵੇ, ਸਾਨੂੰ ਪੱਕੇ ਦੁਕਾਨਾਂ ਮਿਲ ਜਾਣ, ਪੱਕਾ ਸਭ ਕੁਝ ਹੋਵੇ।
ਅਸੀਂ ਗੱਲਬਾਤ ਕਰਨ ਲਈ ਪੁੱਜੇ ਹਾਂ ਨਗਰ ਪੰਚਾਇਤ ਦਫ਼ਤਰ ਭਿੱਖੀਵਿੰਡ ਵਿਖੇ, ਜਿੱਥੇ ਕਿ ਅ, ਪ੍ਰਧਾਨ ਸਰਦਾਰ ਸਕੱਤਰ ਸਿੰਘ ਡਲੀਰੀ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਭਿੱਖੀਵਿੰਡ 'ਚ ਬਹੁਤ ਆਮ ਹੀ ਚਹਿਲ ਪਹਿਲ ਰਹਿੰਦੀ ਹੈ ਤੇ ਆਵਾਜਾਈ ਦੀ ਸਮੱਸਿਆ ਦਾ ਰਾਹਗੀਰਾਂ ਨੂੰ ਜਿਹੜਾ ਬਹੁਤ ਅ, ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ, ਸਾਨੂੰ ਇਸ ਬਾਰੇ ਦੱਸੋ।
ਇਹਦੇ ਵਾਸਤੇ ਇੱਕ ਤੇ ਅਸੀਂ ਜੀ ਆਪਣੀਆਂ ਟ੍ਰੈਫਿਕ ਲਾਈਟਾਂ ਦਾ ਪ੍ਰਪੋਜ਼ਲ ਬਣਾਈ ਆ, ਉਹ ਵੀ ਨੂੰ ਪਾਸ ਹੋ ਗਈ ਹੈ ਥੋੜੇ ਚਿਰ ਚੋਂ, ਰੈੱਡ ਲਾਈਟਾਂ ਵਾਲਾ ਕੰਮ ਮੁਕੰਮਲ ਕਰਾਂਗੇ। ਦੂਜਾ ਇਹ ਦੋ ਸਾਈਡਾਂ ਤੇ ਦੋ ਪਾਈ ਬਾਈਪਾਸ ਹੋ ਗਏ ਆ ਵੀ ਜਿਹੜੇ ਇਹਦੇ ਨਾਲ ਥੋੜਾ ਜਿਹੀ ਜਿਹੜੀ ਰਾਹਤ ਮਿਲੂ। ਇੱਕ ਇਹਦਾ ਮੇਨ ਵੱਡਾ ਕਾਰਨ ਹੈ ਵੀ ਝੋਨੇ ਕਣਕ ਦੇ ਸੀਜ਼ਨ ਦੇ ਵਿੱਚ ਜਿਹੜੀ ਹੈ ਨਾ ਦਾਣਾ ਮੰਡੀ, ਉਹ ਬਿਲਕੁਲ ਸ਼ਹਿਰ ਦੇ ਸੈਂਟਰ 'ਚ ਆ, ਉਹਦਾ ਕਰਕੇ ਵੀ ਜਿਹੜੀ ਉਹ ਬਹੁਤ ਵੱਡੀ ਸਮੱਸਿਆ ਆਉਂਦੀ ਟ੍ਰੈਫਿਕ ਦੀ। ਤੇ ਇੱਕ ਜਿੰਨੇ ਰੇਹੜੀਆਂ ਵਾਲੇ ਆ, ਇਹਨਾਂ ਲੋਕਾਂ ਨੇ ਦੋਵੇਂ ਹੀ ਸਾਈਡਾਂ ਸੜਕ ਦੇ ਅੱਧ ਤੱਕ ਰੋਕੀਆਂ ਹੋਈਆਂ ਬੜੀ।
ਇਹ ਪ੍ਰਸ਼ਾਸਨ ਵੱਲੋਂ, ਤੁਹਾਡੇ ਵੱਲੋਂ ਇਹਨਾਂ ਨੂੰ, ਨਗਰ ਪੰਚਾਇਤ ਵੱਲੋਂ ਇਹਨਾਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਜਿਹੜਾ ਇਹਨੂੰ ਰੁਕਾਵਟ ਨਾ ਖੜੀ ਕਰੋ?
ਅਸੀਂ ਜੀ ਇਹਨਾਂ ਨੂੰ ਇੱਥੇ ਸੱਦ ਕੇ ਗੁਰਦੁਆਰਾ ਸਾਹਿਬ ਵਿੱਚ ਮੀਟਿੰਗਾਂ ਰੱਖ ਰੱਖ ਕੇ ਬੜੀ ਵੇਰ ਬੇਨਤੀ ਕੀਤੀ ਆ, ਅਨਾਉਂਸਮੈਂਟ ਵੀ ਕੀਤੀ ਆ ਸਾਰੇ ਬਾਜ਼ਾਰ ਦੇ ਵਿੱਚ। ਅਸੀਂ ਤੇ ਇਹਨਾਂ ਨੂੰ ਇੱਕ ਹੋਰ ਰਾਏ ਦਿੱਤੀ ਨਾਲ ਵੀ ਜ਼ਿਆਦਾ ਨਹੀਂ, ਦੋ ਦੋ ਫੁੱਟ ਹੀ ਪਿੱਛੇ ਚਲੇ ਜਾਓ, ਫੁੱਟਪਾਥ ਦੇ ਲਾਗੇ ਚਲੇ ਜਾਓ, ਤੁਹਾਡਾ ਵੀ ਕੰਮ ਚੱਲਦਾ ਰਵੇ ਤੇ ਜਿਹੜੇ ਆਉਣ ਵਾਲੇ ਆ ਰਾਹਗੀਰ ਉਹਨਾਂ ਨੂੰ ਕੋਈ ਤੰਗੀ ਨਾ ਹੋਵੇ। ਪਰ ਪਤਾ ਨਹੀਂ ਕੀ ਇਹਨਾਂ ਸਾਡੇ ਲੋਕਾਂ ਦੇ ਦਿਲਾਂ 'ਚ ਬੈਠੀ ਆ ਵੀ ਜੇ ਅਸੀਂ ਇੱਥੋਂ ਪਿੱਛੇ ਹੋ ਗਏ ਤੇ ਸਾਡੀ ਗਾਹਕੀ ਨਾ ਬੰਦ ਹੋ ਜੇ। ਸਿਰਫ ਇਹ ਆਪਣੇ ਮਨ ਤੇ ਵਿਸ਼ਵਾਸ ਕਰਨ ਦੀ ਲੋੜ ਆ। ਰਹਿਣਾ ਤੇ ਉਹਨਾਂ ਅੱਡੇ 'ਚ, ਜੇ ਦੋ ਫੁੱਟ ਪਿੱਛੇ ਚਲੇ ਜਾਣ, ਚੌਂਕ ਦੇ ਵਿੱਚ ਦੁਕਾਨਾਂ ਨੇ, ਉਹ ਗਾਂਹ ਅੱਗੇ ਆਣ ਆਣ ਕੇ ਉਹਨਾਂ ਸਾਰਾ ਚੌਂਕ ਬੰਦ ਕੀਤਾ। ਉਹਨਾਂ ਨੂੰ ਵੀ ਨਿੱਜੀ ਤੌਰ ਤੇ ਵੀ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਆ ਤੇ ਹੁਣ ਫੇਰ ਬੇਨਤੀ ਕਰਦਾ ਸਾਰੇ ਬਾਜ਼ਾਰ ਵਾਲਿਆਂ ਨੂੰ, ਰੇਹੜੀ ਵਾਲਿਆਂ ਨੂੰ ਤੇ ਜਾਂ ਜਿਹੜੇ ਦੁਕਾਨਾਂ ਵਾਲੇ ਆ ਵੀ ਭਰਾਓ, ਇਹ ਜਿਹੜੇ ਤੁਹਾਡੀਆਂ ਦੁਕਾਨਾਂ ਦੇ ਅੱਗੇ ਰੇਹੜੀਆਂ ਲੱਗੀਆਂ, ਇਹਨਾਂ ਨੂੰ ਥੋੜਾ ਥੋੜਾ ਪਿੱਛੇ ਕਰਾ ਦਿਓ।
ਪ੍ਰਧਾਨ ਜੀ, ਅਹ ਇਹ ਲੋਕਾਂ ਵੱਲੋਂ ਕਈਆਂ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਕਿ ਕਈ ਦੁਕਾਨਦਾਰ ਜਿਹੜੇ ਨੇ ਉਹ ਇਹਨਾਂ ਕੋਲੋਂ ਜਿਹੜਾ ਕਿਰਾਇਆ ਵਸੂਲ ਕਰ ਰਹੇ ਆ ਰੇਹੜੀ ਵਾਲਿਆਂ ਤੋਂ।
ਵੇਖੋ ਜੀ, ਰੇਹੜੀ ਵਾਲਿਆਂ ਤੋਂ ਕਿਰਾਏ ਤੇ ਰੇਹੜੀ ਵਾਲਿਆਂ ਦਾ ਮਸਲਾ ਉਹ ਕਿਉਂ ਦਿੰਦੇ ਆ? ਉਹ ਕਿਰਾਇਆ ਦਿੰਦੇ ਆ, ਅਗਲੇ ਲੈਂਦੇ ਆ। ਇਹ ਕਿਰਾਏ ਵਾਲਾ ਮੈਟਰ ਇੱਕ ਵੱਖਰਾ, ਵੈਸੇ ਤੇ ਨਹੀਂ ਉਹਨਾਂ ਦੁਕਾਨਦਾਰਾਂ ਨੂੰ ਕਿਰਾਇਆ ਲੈਣਾ ਚਾਹੀਦਾ, ਪਰ ਇਹ ਇੱਕ ਮੈਟਰ ਵੱਖਰਾ ਏ। ਰੇਹੜੀਆਂ ਵਾਲਿਆਂ ਨੇ ਸੜਕ ਦੇ ਅੱਧ ਚ ਲਾਈਆਂ, ਉਹਨਾਂ ਨੂੰ ਬੇਨਤੀ ਕੀਤੀ ਦੋ ਦੋ ਤਿੰਨ ਤਿੰਨ ਫੁੱਟ ਪਿੱਛੇ ਚਲੇ ਜਾਓ, ਫੁੱਟਪਾਥ ਦੇ ਨਾਲ ਲਾ ਲਓ, ਤੇ ਫਿਰ ਵੀ ਜਿਹੜੀ ਆ ਉਹ ਦੋ ਚਾਰ ਫੁੱਟ ਜਗ੍ਹਾ ਜੇ, ਫਿਰ ਪਿੰਡਾਂ ਚੋਂ ਕਾਰਾਂ ਵਾਲੇ ਆਉਂਦੇ ਆ, ਉਹਦਾ ਪਾਰਕਿੰਗ ਦਾ ਕੋਈ ਹੱਲ ਨਹੀਂ ਹੈਗਾ। ਉਹ ਕਾਰ ਅਗਲਾ ਜਿੱਥੇ ਆਉਂਦਾ ਖੜੀ ਕਰਕੇ ਚਲੇ ਜਾਂਦਾ, ਉਹ ਰਸਤਾ ਬੰਦ ਹੋ ਜਾਂਦਾ। ਇਹਦੇ ਵਿਊ 'ਚ ਇੱਕ ਅਸੀਂ ਪ੍ਰਪੋਜ਼ਲ ਭੇਜੀ ਆ ਵੀ ਜਿਹੜਾ ਬਲਾਕ ਵਾਲਾ ਆਫਿਸ ਆ, ਉਹ ਇਹਦੇ ਵਿੱਚ ਆਪਣੇ ਕਮੇਟੀ ਵਾਲੇ ਦਫ਼ਤਰ 'ਚ ਆ ਜੇ ਤੇ ਉਹ ਜਿਹੜੀ ਜਗ੍ਹਾ ਉੱਤੇ ਉਹ ਅਸੀਂ ਐਮਐਲਏ ਸਾਹਿਬ ਨਾਲ ਮੈਂ ਸਲਾਹ ਕੀਤੀ ਆ ਤੇ ਪ੍ਰਪੋਜ਼ਲ ਬਣਾਈ ਆ, ਬਣਾ ਕੇ ਭੇਜੀ ਆ ਵੀ ਉਹ ਇਹ ਦਫ਼ਤਰ ਬਲਾਕ ਵਾਲੇ ਦਫ਼ਤਰ 'ਚ ਚਲੇ ਜੇ ਤੇ ਜਿਹੜੀ ਬਲਾਕ ਦੇ ਮਗਰ ਕਿੱਲਾ ਕੁ ਜਗ੍ਹਾ ਵਿਹਲੀ ਆ, ਉੱਥੇ ਸਬਜ਼ੀ ਮੰਡੀ ਬਣ ਜੇ।
ਫਰੂਟ ਮੰਡੀ ਬਣ ਜੇ। ਜੇ ਉਹ ਬਣ ਜੇ ਤੇ ਤਕਰੀਬਨ ਸੱਤਰ ਅੱਸੀ ਪਰਸੈਂਟ ਉਹ ਜਿਹੜਾ ਮਸਲਾ ਹੱਲ ਹੋ ਜਾਂਦਾ।
ਹਾਂਜੀ, ਜਿਸ ਤਰ੍ਹਾਂ ਕਿ ਸ਼ਹਿਰਾਂ ਦੇ ਵਿੱਚ ਪ੍ਰਧਾਨ ਜੀ ਅਹ, ਰੇਹੜੀ ਮਾਰਕੀਟ ਜਿਹੜਾ ਵੱਖਰੀ ਜਗ੍ਹਾ ਬਣੀ ਹੋਈ ਆ, ਹੁਣ ਭਿੱਖੀਵਿੰਡ ਵੀ ਇੱਕ ਮਿੰਨੀ ਸ਼ਹਿਰ ਆ, ਜੇਕਰ ਵੱਖਰੀ ਰੇਹੜੀ ਮਾਰਕੀਟ ਹੋ ਜੇ ਤੇ ਫਿਰ ਤੇ ਬਹੁਤ ਵਧੀਆ, ਅਹ, ਫਲਾਂ ਵਾਲਿਆਂ ਦਾ ਤੇ ਦੂਸਰਾ ਸਬਜ਼ੀ ਵਾਲੀਆਂ ਦੁਕਾਨਾਂ ਦਾ ਇੱਕੋ ਜਗ੍ਹਾ ਤੇ ਜਿਹੜਾ ਉਹ ਅਹ, ਜਿਹੜੀ ਇਹ ਦੁਕਾਨਾਂ ਸਾਰੀਆਂ ਲੱਗ ਜਾਣ ਤਾਂ ਵਧੀਆ ਹੋ ਜਾਏਗਾ।
ਵੀਰ ਜੀ, ਇਹਨਾਂ ਨੂੰ ਬੜੀ ਅਸੀਂ ਬੇਨਤੀ ਕੀਤੀ, ਬੱਸ ਸਟੈਂਡ ਤੇ ਹਾਲ ਦੀ ਘੜੀ ਜਗ੍ਹਾ ਵਿਹਲੀ, ਕੋਈ ਬੱਸ ਇੱਥੇ ਰੁਕਦੀ ਨਹੀਂ। ਬੱਸਾਂ ਅੰਮ੍ਰਿਤਸਰ ਨੂੰ ਜਾਂਦੀਆਂ, ਉਹ ਸਿੱਧੀਆਂ ਨਿਕਲ ਜਾਂਦੀਆਂ, ਪੱਟੀ ਵਾਲੀਆਂ ਆਉਂਦੀਆਂ, ਉਹ ਇੱਥੇ ਰੁਕਦੀਆਂ ਨੇ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਰੇਹੜੀ ਵਾਲਿਆਂ ਨੂੰ ਬਾਰ-ਬਾਰ ਵੀ ਤੁਸੀਂ ਇੱਥੇ ਹਾਲ ਦੀ ਘੜੀ ਲਾ ਲਓ, ਪਰ ਉਹ ਬੰਦੇ ਇੱਥੇ ਆਉਣ ਦਾ ਨਾਂ ਨਹੀਂ ਲੈਂਦੇ। ਉਹਨਾਂ ਦੇ ਮਾਈਂਡ 'ਚ ਇੱਕੋ ਹੀ ਗੱਲ ਬਹਿ ਗਈ ਆ ਵੀ ਸਾਡੀ ਜਿਹੜੀ ਆ ਰੋਜੀ ਰੋਟੀ ਵਾਲਾ ਮਸਲਾ ਉਹ ਨਾ ਹੋਵੇ। ਤੇ ਮੈਂ ਹੁਣ ਫੇਰ ਇੱਕ ਵਾਰ ਬੇਨਤੀ ਕਰਨੀ ਹੈ ਸਾਰਿਆਂ ਨੂੰ, ਪਰ ਜੇ ਪ੍ਰਸ਼ਾਸਨ ਕੋਈ ਸਖਤ ਕਾਰਵਾਈ ਕਰੇ ਫੇਰ ਇਹਨਾਂ ਰੌਲਾ ਪਾਉਣਾ ਵੀ ਸਰਕਾਰ ਧੱਕੇਸ਼ਾਹੀ ਕਰਦੀ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਬਾਜ਼ਾਰ ਵਾਲਿਆਂ ਨੂੰ ਬੇਨਤੀ ਕਰਦਾ ਵੀ ਵੀਰ ਥੋੜਾ ਥੋੜਾ ਤੁਸੀਂ ਆਪਣਾ ਫਰਜ਼ ਸਮਝੋ ਜਾਂ ਤੇ ਪਿੱਛੇ ਹੋ ਜਾਓ, ਜੇ ਕੋਈ ਨਾ ਹਟੇ ਤੇ ਫਿਰ ਸਾਨੂੰ ਮਜਬੂਰਨ ਕੋਈ ਕਾਰਵਾਈ ਕਰਨੀ ਪਵੇ।
ਧੰਨਵਾਦ ਪ੍ਰਧਾਨ ਜੀ। ਸੋ ਇਹ ਸਨ ਨਗਰ ਪੰਚਾਇਤ ਭਿੱਖੀਵਿੰਡ ਦੇ ਪ੍ਰਧਾਨ ਸਰਦਾਰ ਸਕੱਤਰ ਸਿੰਘ ਡਲੇਰੀ, ਜਿਨ੍ਹਾਂ ਨੇ ਕਿਹਾ ਹੈ ਕਿ ਉਹ ਆਵਾਜਾਈ ਦੀ ਸਮੱਸਿਆ ਪ੍ਰਤੀ ਜਿਹੜਾ ਜ਼ਰੂਰੀ ਲੋੜੀਂਦੇ ਕਦਮ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਚੁੱਕਣਗੇ।